ਲਓ ਜੀ, ਗੋਲਫ ਹਟ ਦੇ ਵਿੱਚ ਇੱਕ ਇਹ ਹੈਂਡ ਪੰਪ, ਜਿਹਦਾ ਪਾਣੀ ਆਟੋਮੈਟਿਕ ਹੀ ਆਉਂਦਾ। ਤੁਸੀਂ ਹੱਥ ਨਾਲ ਗੇੜ ਕੇ ਵੀ ਸਪੀਡ ਵਧਾ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਨਵੀਂ ਚੀਜ਼ ਇਹਦੇ ਵਿੱਚ ਜਿਹੜੀ ਗੋਲਫ ਹਟ ਹੈ, ਇਹਦੇ ਵਿੱਚ ਐਡ ਹੋ ਗਈ ਹੈ। ਆਹ ਲਓ ਜੀ, ਜਿਹੜਾ ਮਿੰਨੀ ਸਵਿਮਿੰਗ ਪੂਲ ਹੈ, ਇਹਦੀ ਰੈਨੋਵੇਸ਼ਨ ਹੋ ਗਈ ਹੈ। ਬਸ ਥੋੜੇ ਦਿਨਾਂ ਤੱਕ ਹੀ। ਜੇ ਕਹਿੰਦੇ ਹੈਵਨ ਆ, ਤੇ ਹੈਵਨ ਜਿਹੜਾ ਉਹ ਹੋਮ ਵਿੱਚ ਹੀ ਹੈ, ਬਾਹਰ ਜਾਣ ਦੀ ਕਿਤੇ ਜ਼ਰੂਰਤ ਨਹੀਂ। Okay my dear friend, enjoy, take care, bye.